ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ। ਭੁਗਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ। ਕਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸਰਧਾ ਲਾਹੇ। ਤੂੰ ਆਪੇ ਸ਼ਰਧਾ ਲਾਹੇ, ਆਪੇ ਸ਼ਰਧਾ ਲਾਹੇ, ਤੂੰ ਆਪੇ ਸ਼ਰਧਾ ਲਾਹੇ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ।
ਜੀ, ਕਿਹਨਾਂ ਵੱਲੋਂ ਇਹ ਛਬੀਲ ਲਗਾਈ ਗਈ ਹੈ ਤੇ ਕਿਸ ਮਕਸਦ ਦੇ ਲਗਾਈ ਗਈ ਹੈ?
ਪਹਿਲਾਂ ਤਾਂ ਸਭ ਨੂੰ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਸਾਧ ਸੰਗਤ ਜੀ, ਸਾਰੀ ਨੂੰ ਪਤਾ ਹੈ, ਸਰਦਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਵਸ ਨੂੰ ਮਨਾਉਂਦਿਆਂ ਹੋਇਆਂ ਤੇ ਮਾਜਰਾ ਨਗਰ ਦੀਆਂ ਸੰਗਤਾਂ ਵੱਲੋਂ ਪਿਆਰ ਦੇ ਨਾਲ ਲਗਾਤਾਰ 21 ਦਿਨ ਤੋਂ, ਲਗਾਤਾਰ 21 ਦਿਨ ਤੱਕ ਸਾਡੀ ਚੱਲ ਰਹੀ ਸੀ। ਤਾਂ ਹੁਣ ਬੜੇ ਪਿਆਰ ਤਾਂ ਛਬੀਲ ਦਾ ਲੰਗਰ, ਛੋਲਿਆਂ ਦਾ ਪ੍ਰਸ਼ਾਦ, ਪਿਆਰ ਨਾਲ ਤੁਹਾਨੂੰ ਰੋਕ ਰੋਕ ਸੰਗਤ ਸੇਵਾ ਹਨ। ਧੰਨ ਸੇਵਾ ਦੀ ਸਾਧ ਸੰਗਤ ਸਾਹਿਬ ਜੀ ਕਿਰਪਾ ਕਰਨ, ਇਸ ਤਰ੍ਹਾਂ ਹੀ ਸੰਗਤਾਂ ਨੂੰ ਸੇਵਾ ਲੈਂਦੇ ਰਹਿਣ ਜੀ। ਬੇਨਤੀ ਹੈ ਸਾਧ ਸੰਗਤ ਜੀ, ਭਾਈ ਸਾਹਿਬ, ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਹਾਂਜੀ, ਬੜੇ ਠੰਡੇ ਸੁਭਾਅ ਵਾਲੇ ਸਨ, ਬੜੇ ਨਿਮਰਤਾ ਦੇ ਪੁੰਜ ਸਨ, ਕਿਉਂਕਿ ਉਹਨਾਂ ਦੀ ਬਾਣੀ ਪੜ੍ਹੀ ਦੀ ਤੇ ਬਾਣੀ ਤੋਂ ਪਤਾ ਲੱਗ ਜਾਂਦਾ ਹੈ ਕਿ ਕੈਸੇ ਦਾ ਸੁਭਾਅ ਸੀ ਗੁਰੂ ਸਾਹਿਬ ਜੀ ਦਾ। ਪਰ ਗੁਰੂ ਸਾਹਿਬ ਜੀ ਨੂੰ ਬੜਾ ਟੌਰਚਰ ਕੀਤਾ ਗਿਆ। ਹਾਂਜੀ। ਕਿਸੇ ਸਾਹਿਬ ਜੀ ਆਪਾਂ ਆਪਣੇ ਹੱਥ ਤੇ ਕੋਈ ਚੀਜ਼ ਇਹ ਤੜਪ ਉੱਠਦੇ ਆ। ਗੁਰੂ ਸਾਹਿਬ ਜੀ ਨੂੰ ਉਬਾਲਿਆ ਗਿਆ, ਤੱਤਾ ਤੱਤਾ ਰੇਤਾ ਤੇ ਪਾਇਆ ਗਿਆ, ਤਵੀ ਤੇ ਬਿਠਾਇਆ ਗਿਆ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਕਿਹਾ ਸੀ, "ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।" ਉਹਨਾਂ ਨੇ ਤਾਂ ਸਾਧ ਸੰਗਤ ਜੀ ਜ਼ਾਲਮਾਂ ਨੇ ਤੱਤਾ ਤੱਤਾ ਰੇਤਾ ਸਿਰ ਵਿੱਚ ਪਾਇਆ, ਉਬਾਲਿਆ। ਪਰ ਗੁਰੂ ਕੇ ਸੰਗਤਾਂ ਇੱਥੇ ਠੰਡੇ ਜਲ ਨਾਲ ਲੋਕਾਂ ਦੇ ਹਿਰਦੇ ਨੂੰ ਠੰਡਾ ਕਰਦੀਆਂ ਹਨ, ਜਲ ਛਕਾਉਂਦੀਆਂ ਹਨ। ਇਸ ਕਰਕੇ ਹਰ ਸਾਲ ਦੀ ਸਾਲ, ਕਿਉਂਕਿ ਸਾਧ ਸੰਗਤ ਜੀ, ਜਿਹੜੇ ਸ਼ਹੀਦ ਹੁੰਦੇ ਹਨ, ਉਹ ਸਦਾ ਸਦਾ ਵਾਸਤੇ ਹੀ ਉਹ ਯਾਦ ਕਰਨ ਯੋਗ ਹੁੰਦੇ ਹਨ, ਉਹਨਾਂ ਦੀਆਂ ਮਿੱਠੀਆਂ ਯਾਦਾਂ ਮਨਾਈਆਂ ਜਾਂਦੀਆਂ ਹਨ। ਸੋ ਅੱਜ ਬੈਰਾਗਮੀ ਦਿਨ ਹੈ, ਸੋ ਸੰਗਤਾਂ ਬੜੇ ਪਿਆਰ ਦੇ ਨਾਲ ਇਸ ਕਰਕੇ ਸੇਵਾ ਕਰਦੀਆਂ ਹਨ, ਗੁਰੂ ਅਰਜਨ ਸਾਹਿਬ ਜੀ ਨੂੰ ਯਾਦ ਕਰਕੇ, ਉਹਨਾਂ ਦੀ ਸ਼ਹੀਦੀਆਂ ਨੂੰ ਯਾਦ ਕਰਕੇ। ਆਪ ਜੀ ਦੇਖ ਰਹੇ ਹੋ ਸੰਗਤਾਂ ਕਿੰਨੀਆਂ, ਕੋਈ ਜਲ ਛਕ ਰਿਹਾ, ਕੋਈ ਥੋੜ੍ਹਾ ਜਿਹਾ ਪ੍ਰਸ਼ਾਦ ਛਕ ਰਿਹਾ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਸੇਵਾ ਲੈਂਦੇ ਰਹਿਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਜੁਗਤ ਤੇਰੀ ਸੇਵਾ, ਜਿਸ ਆਪ ਕਰਾਹੇ, ਜਿਸ ਤੂੰ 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 ਆਪ ਕਰਾਹੇ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਭੁਗਤ ਭੁਗਤ ਜੁਗਤ ਤੇਰੀ ਸੇਵਾ, ਭੁਗਤ ਭੁਗਤ ਜੁਗਤ ਤੇਰੀ ਸੇਵਾ, ਭੁਗਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਹੇ, ਆਪ ਕਰਾਹੇ, ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ। ਤਾਂ ਬਿਚ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਹੇ, ਆਪੇ ਸ਼ਰਧਾ ਲਾਹੇ, ਤੂੰ ਆਪੇ ਸ਼ਰਧਾ ਲਾਹੇ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਭੁਗਤ ਭੁਗਤ ਜੁਗਤ ਤੇਰੀ ਸੇਵਾ, ਭੁਗਤ ਭੁਗਤ। ਜਿਸ ਤੂੰ ਆਪ ਕਰਾਹੇ, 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 ਜਿਸ ਤੂੰ ਆਪ ਕਰਾਹੇ। ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਭੁਗਤ ਭੁਗਤ ਜੁਗਤ ਤੇਰੀ ਸੇਵਾ, ਭੁਗਤ ਭੁਗਤ ਜੁਗਤ ਤੇਰੀ ਸੇਵਾ, ਭੁਗਤ ਜੁਗਤ ਤੇਰੀ ਸੇਵਾ। ਵਾਹਿਗੁਰੂ ਜੀ। ਜਪੋ ਜੀ ਐਸੇ ਐਸੇ। ਧਰੁਵ ਪ੍ਰਹਿਲਾਦ, ਧਰੁਵ ਪ੍ਰਹਿਲਾਦ ਜਪਿਓ ਹਰਿ ਜੈਸੇ, ਐਸੇ ਐਸੇ, ਐਸੇ ਐਸੇ। ਰਾਮ ਜਪੋ ਜੀ ਐਸੇ ਐਸੇ।
ਐਸੇ ਐਸੇ ਤੂੰ ਪ੍ਰਹਿਲਾਦ।
ਨਾਲ ਨੌਜਵਾਨ ਬਾਈ ਜੀ, ਕਿਹਨਾਂ ਵੱਲੋਂ ਲਗਾਈ ਗਈ ਛਬੀਲ ਹੈ?
ਇਹ ਗ੍ਰਾਮ ਫਾਰਮ ਵੱਲੋਂ ਲਗਾਈ ਗਈ ਜੀ।
ਠੀਕ ਹੈ ਜੀ।
ਹਾਂਜੀ।
ਕਿਸ ਪਰਪਸ ਦੇ ਨਾਲ, ਸ਼ਹੀਦੀ ਦਿਹਾੜੇ ਨੂੰ ਸਮਰਪਿਤ?
ਹਾਂਜੀ, ਹਾਂਜੀ, ਸ਼ਹੀਦੀ ਦਿਹਾੜੇ ਕਰਕੇ ਚੱਲ ਰਹੀ।
ਠੀਕ ਹੈ।
ਪਾਣੀ ਦੀ ਛਬੀਲ ਲਗਾਈ ਗਈ ਇੱਥੇ।
ਹਾਂ। ਤੇ ਕਦੋਂ ਤੋਂ ਲਵਾਈ ਸ਼ੁਰੂ ਕਰੀ ਹੈ?
10 ਵਜੇ ਸ਼ੁਰੂ ਕਰਤੀ ਸੀ ਜੀ।
ਠੀਕ ਹੈ।
ਹਾਂਜੀ, ਹਾਂਜੀ।
ਤੇ ਹੁਣ ਜਦੋਂ ਤੱਕ
ਇਹ 4, 5 ਵਜੇ ਤੱਕ ਚੱਲੂਗੀ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਠੀਕ।
ਹਾਂਜੀ। ਸਾਨੂੰ ਮਾਲਕਾਂ ਨੇ ਬਸ ਬਹੁਤ ਸਹਿਯੋਗ ਦਿੱਤਾ ਜੀ।
ਮਾਲਕਾਂ ਨੇ?
ਹਾਂਜੀ, ਹਾਂਜੀ, ਛਬੀਲ ਲਗਾਉਣ ਵਾਸਤੇ।
ਮਾਲਕਾਂ ਨੇ ਕਿਹਾ ਸਪੈਸ਼ਲ?
ਹਾਂਜੀ, ਹਾਂਜੀ, ਮਾਤਾ ਜੀ ਨੇ ਕਿਹਾ ਵੀ ਤੁਸੀਂ ਲਗਾਓ ਜੀ।
ਇਹ ਵੈਸੇ ਜ਼ਮੀਨ ਤਾਂ ਉਰੇ ਠੇਕੇ ਤੇ ਤੁਸੀਂ ਲਈ ਵੀ ਹੈ?
ਠੇਕੇ ਤੇ ਜ਼ਮੀਨ ਅਸੀਂ ਲਿੱਤੀ ਵੀ ਜੀ।
ਹਾਂ।
ਹਾਂਜੀ, ਹਾਂਜੀ, ਹਾਂਜੀ।
ਤੇ ਮਾਲਕਾਂ ਵੱਲੋਂ ਕਿਹਾ ਗਿਆ ਵੀ ਇਹ ਅੱਜ ਦੇ ਦਿਨ।
ਸਭ ਤੋਂ ਵੱਡਾ ਹੀ ਮਾਤਾ ਜੀ ਦਾ ਉਪਰਾਲਾ ਹੈ ਜੀ।
ਠੀਕ ਹੈ।
ਹਾਂਜੀ, ਹਾਂਜੀ।
ਚਲੋ ਵਧੀਆ।